veena verma ਜੀ ਦੀ ਕਹਾਣੀ ਬੇਗਾਨੀ ਅੱਗ ਦਾ ਅਗਲਾ ਭਾਗ। ਮੈਂ ਦਰਵਾਜ਼ਾ ਖੋਲ੍ਹ ਕੇ ਬਾਹਰ ਆਈ, ਉਹ ਹਾਲੇ ਵੀ ਨਾਰਮਲ ਨਹੀਂ ਹੋਈ। "ਐਕਸਕਿਊਜ਼ ਮੀ," ਮੈਂ ਉਹਨੂੰ ਪਿੱਛੋਂ ਆਵਾਜ਼ ਦਿੱਤੀ। "ਯੈੱਸ।" ਉਹਨੇ ਨਫ਼ਰਤ ਨਾਲ ਮੇਰੇ ਵੱਲ ਦੇਖਿਆ। "ਦੇਖੋ ਤੁਸੀਂ ਸ਼ਾਂਤ ਹੋ ਜਾਓ। ਇੰਨਾ ਘਬਰਾਉਣ ਦੀ ਕੋਈ ਲੋੜ ਨਹੀਂ। ਵਿੰਡੋ ਟੁੱਟ ਗਈ ਐ, ਰਿਪੇਅਰ ਹੋ ਜਾਵੇਗੀ। ਤੁਸੀਂ ਆਪਣੇ ਆਪ ਨੂੰ ਸੰਭਾਲੋ।" ਮੈਂ ਕਿਹਾ। "ਕਿੱਦਾਂ ਠੀਕ ਹੋਸੀ? ਮੇਰੇ ਕੋਲ ਪੈਨੀ ਨਹੀਂ ਆ। ਸੋਸ਼ਲ ਸਕਿਉਰਿਟੀ ਵਾਲੇ ਸਿਰਫ਼ ਚਾਲੀ ਪੌਂਡ ਦਿੰਦੇ ਸੂ ਮੈਨੂੰ ਵੀਕ ਦੇ ਤੇ ਮੈਂ ਉਸ ਵਿੱਚੋਂ ਰੋਟੀ ਖਾਵਾਂ ਜਾਂ ਫਲੈਟ ਦੀ ਰਿਪੇਅਰ ਕਰਵਾਵਾਂ?" ਉਹ ਰੋਣ ਹਾਕੀ ਹੋਈ ਪਈ ਸੀ। "ਮੈਨੂੰ ਪਤਾ ਏ। ਕੋਈ ਨੀ ਆਪਾਂ ਕੱਲ੍ਹ ਨੂੰ ਕੌਂਸਲ ਵਾਲਿਆਂ ਨੂੰ ਫ਼ੋਨ ਕਰਦੇ ਆਂ, ਫਿਰ ਦੇਖਦੇ ਆਂ ਕੀ ਬਣਦਾ ਹੈ।" ਮੈਂ ਸਮਝਾਇਆ। "ਕੌਂਸਲ-ਕੂੰਸਲ ਕੁਝ ਨਹੀਂ ਕਰੇਗੀ। ਮੈਨੂੰ ਖ਼ੁਦ ਨੂੰ ਹੀ ਸਿਰਦਰਦੀ ਪੈਣੀ ਸੂ। ਇਕੱਲੀ ਔਰਤ ਕਿੱਧਰ-ਕਿੱਧਰ ਹੋਵੇ। ਯਾਰ, ਕਿਸੇ ਨੂੰ ਗੁਰਬਤ ਨਾ ਦਈਂ, ਉਹਦੇ ਨਾਲੋਂ ਮੌਤ ਬਿਹਤਰ ਐ।" "ਮੌਤ ਤੋਂ ਵੀ ਬਦਤਰ ਜ਼ਿੰਦਗੀ ਜਿਊਂਦੇ ਨੇ ਗ਼ਰੀਬ-ਗੁਰਬੇ।" ਆਖ ਕੇ ਉਹਨੇ ਡੂੰਘਾ ਹੌਂਕਾ ਲਿਆ। "ਚਲੋ ਤੁਸੀਂ ਕਲਪਨਾ ਛੱਡੋ, ਆਪਣੇ ਘਰ ਜਾਓ ਤੇ ਆਰਾਮ ਕਰੋ।" ਮੈਂ ਉਹਨੂੰ ਅੰਦਰ ਜਾਣ ਲਈ ਕਿਹਾ। "ਨਹੀਂ, ਮੈਂ ਬਹੁਤ ਪਰੇਸ਼ਾਨ ਹਾਂ, ਤੁਸੀਂ ਜਾਓ, ਖ਼ੁਦਾ ਦੇ ਵਾਸਤੇ।" ਕਹਿ ਕੇ ਉਹ ਫਿਰ ਚਹਿਲ-ਕਦਮੀ ਕਰਨ ਲੱਗ ਪਈ। ਮੈਂ ਹਾਰ ਕੇ ਅੰਦਰ ਆ ਗਈ। ਦੂਜੇ ਦਿਨ ਫੇਰ ਸਵੇਰ ਵੇਲੇ ਆਪਣੇ ਬੁਆਏਫਰੈਂਡ ਨਾਲ ਘਰ ਦੇ ਬੂਹੇ ਮੂਹਰੇ ਖੜ੍ਹੀ ਲੜ ਰਹੀ ਸੀ। ਸ਼ਾਮ ਨੂੰ ਗਰਮੀ ਜ਼ਿਆਦਾ ਹੋਣ ਕਰਕੇ ਮੈਂ ਹਲਕੀ ਜਿਹੀ ਸੂਤੀ ਡਰੈੱਸ ਕੱਢ ਕੇ ਪਾਈ ਤੇ ਪੈਰਾਂ 'ਚ ਚੱਪਲਾਂ ਪਾ ਕੇ ਸੜਕ 'ਤੇ ਹਵਾ ਖਾਣ ਲਈ ਘਰੋਂ ਬਾਹਰ ਆ ਗਈ। ਸੜਕ ਦੇ ਮੋੜ 'ਤੇ ਖੜ੍ਹੀ ਮੈਂ ਫੁੱਟਬਾਲ ਖੇਡਦੇ ਬੱਚਿਆਂ ਨੂੰ ਦੇਖ ਰਹੀ ਸੀ, ਜੋ ਉੱਚੀ-ਉੱਚੀ ਰੌਲਾ ਪਾ ਰਹੇ ਸਨ। ਇੰਨੇ 'ਚ ਮੱਲਿਕਾ ਦਾ ਬੁਆਏਫਰੈਂਡ ਮੈਨੂੰ ਦੂਰੋਂ ਆਉਂਦਾ ਦਿਖਾਈ ਦਿੱਤਾ। ਉਹ ਹੌਲੀ-ਹੌਲੀ ਤੁਰਦਾ ਹੋਇਆ ਉਹਦਾ ਘਰ ਪਾਰ ਕਰਕੇ ਉੱਧਰ ਨੂੰ ਹੀ ਆ ਗਿਆ ਜਿੱਥੇ ਮੈਂ ਖੜ੍ਹੀ ਸੀ। ਮੈਂ ਉਹਨੂੰ ਦੇਖ ਕੇ ਅਣਦੇਖਿਆ ਕਰਨ ਦੀ ਕੋਸ਼ਿਸ਼ ਕੀਤੀ। "ਸਲਾਮ ਵਾਲੇਕੁਮ ਜੀ।" ਉਹ ਡਰਦਾ ਜਿਹਾ ਬੋਲਿਆ। "ਹੈਲੋ।" ਮੈਂ ਕਿਹਾ। "ਸੈਰ ਕਰ ਰਹੇ ਹੋ?" ਉਹਨੇ ਮੇਰੇ ਕੋਲ ਖੜ੍ਹੇ ਹੋ ਕੇ ਪੈਰ ਜਿਹੇ ਮਲੇ। "ਸੈਰ ਤਾਂ ਕਾਹਦੀ ਐ, ਗਰਮੀ ਨੇ ਮੱਤ ਮਾਰ ਰੱਖੀ ਐ। ਘਰ ਤੰਦੂਰ ਵਾਂਗ ਤਪੇ ਪਏ ਨੇ। ਮੈਂ ਐਵੇਂ ਹੀ ਹਵਾ-ਖੋਰੀ ਕਰਨ ਲਈ ਬਾਹਰ ਆ ਗਈ ਸੀ।" ਮੈਂ ਜਵਾਬ ਦਿੱਤਾ। "ਚੰਗਾ ਕੀਤਾ ਈ।" ਉਹਨੇ ਮੱਲਿਕਾ ਦੇ ਘਰ ਵੱਲ ਦੇਖਿਆ, ਕਿਹਾ, "ਘਰ ਕੀ ਐ, ਇੰਨੀ ਗਰਮੀ 'ਚ ਤਾਂ ਬੰਦਿਆਂ ਦੇ ਦਿਮਾਗ਼ ਖ਼ਰਾਬ ਹੋਏ ਪਏ ਨੇ। ਕੀ ਗੱਲ ਐ?" ਮੈਂ ਸਮਝ ਕੇ ਵੀ ਅਣਜਾਣ ਬਣੀ। "ਪਤਾ ਹੀ ਐ ਤੁਹਾਨੂੰ, ਰੋਜ਼-ਰੋਜ਼ ਤਮਾਸ਼ਾ ਦੇਖਦੇ ਓਂ। ਕਿਹੜਾ ਕੋਈ ਗੱਲ ਤੁਸਾਂ ਤੋਂ ਛੁਪੀ ਐ।" ਉਹਨੇ ਸ਼ਰਮਿੰਦਗੀ ਜਿਹੀ ਨਾਲ ਵੇਖਿਆ। "ਚਲੋ ਇਹ ਤਾਂ ਚੱਲਦਾ ਹੀ ਰਹਿੰਦਾ ਏ, ਜਿੱਥੇ ਚਾਰ ਭਾਂਡੇ ਹੋਣਗੇ, ਖੜਕਣਗੇ ਵੀ। ਨਾਲੇ ਜਿੱਥੇ ਪਿਆਰ ਹੁੰਦਾ, ਉੱਥੇ ਲੜਾਈ ਹੋਣੀ ਵੀ ਐ, ਸੁਭਾਵਿਕ ਹੀ ਹੈ।" ਮੈਂ ਗੱਲ ਜਿਹੀ ਮੁਕਾਈ। "ਖ਼ਾਕ ਪਿਆਰ ਈ, ਬੋਲਣ ਦੀ ਵੀ ਤਹਿਜ਼ੀਬ ਨਹੀਂ।"
ਇਸ ਔਰਤ ਨੂੰ। ਜਦੋਂ ਜੀਅ ਕਰਦਾ ਏ ਮੂੰਹ ਚੁੱਕ ਕੇ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੰਦੀ ਐ। ਇੰਨੀ ਬਦਕਲਾਮੀ। ਇਹ ਮੈਂ ਹੀ ਆਂ ਜੋ ਇੰਨੀ ਖ਼ਾਮੋਸ਼ੀ ਨਾਲ ਸਭ ਨਜ਼ਰਅੰਦਾਜ਼ ਕਰਦਾ ਪਿਆ ਵਾਂ, ਵਰਨਾ ਇਹਦੀਆਂ ਬਦਤਮੀਜ਼ੀਆਂ ਕਾਬਲੇ ਬਰਦਾਸ਼ਤ ਨਹੀਂ।" ਉਹ ਗੁੱਸੇ 'ਚ ਬੋਲਿਆ। "ਅੱਛਾ।" "ਹੋਰ ਕੀ, ਮਜਬੂਰੀ, ਵਰਨਾ ਇੱਕ ਦਿਨ ਵੀ ਇਹਦੀ ਦਹਿਲੀਜ਼ 'ਤੇ ਕਦਮ ਨਾ ਰੱਖਾਂ।" "ਹਾਂ, ਇਸ਼ਕ ਆਪਣੇ ਆਪ 'ਚ ਇੱਕ ਬਹੁਤ ਵੱਡੀ ਮਜਬੂਰੀ ਐ। ਜੋ ਕਰਦੇ ਨੇ ਉਹੀ ਸਮਝਦੇ ਨੇ ਇਸ ਮਜਬੂਰੀ ਨੂੰ। ਬਾਕੀ ਲੋਕਾਂ ਲਈ ਤਾਂ ਇਹ ਖ਼ਲਲ ਐ ਦਿਮਾਗ਼ ਦਾ ਇਸ਼ਕ।" "ਕਿਹੜਾ ਵੇ?" "ਮੈਂ ਆਪਣਾ ਕਿਰਦਾਰ ਨਿਭਾ ਰਿਹਾ ਵਾਂ, ਪਰ ਇਹਦੇ ਤੇਵਰ ਦੇਖ ਕੇ ਲੱਗਦਾ ਨਹੀਂ ਮੈਨੂੰ ਕਿ ਜ਼ਿਆਦਾ ਦੇਰ ਨਿਭੇਗੀ।" ਉਹਨੇ ਅਫ਼ਸੋਸ 'ਚ ਗਰਦਨ ਹਿਲਾਈ। "ਕਿਉਂ?" ਮੈਂ ਸਵਾਲ ਕੀਤਾ। "ਦੇਖਿਆ ਨਹੀਂ, ਕਿੰਨੀ ਬਦਤਮੀਜ਼ ਐ। ਔਰਤ ਨੂੰ ਔਰਤ ਹੀ ਹੋਣਾ ਚਾਹੀਦਾ ਏ। ਇਹ ਮੇਰੀ ਬਦਕਿਸਮਤੀ ਐ ਕਿ ਮੈਂ ਇਹੋ ਜਿਹੇ ਹਾਲਾਤ ਵਿੱਚ ਫਸ ਗਿਆ ਹਾਂ।" ਉਹ ਬੋਲਿਆ। ਮੈਂ ਖ਼ਾਮੋਸ਼ ਰਹੀ। ਬੰਦਾ ਕੀ ਸੋਚਦਾ ਏ ਤੇ ਕੀ ਹੋ ਜਾਂਦਾ ਏ। ਸੋਚਿਆ ਸੀ ਕਿ ਚਲੋ ਪਹਿਲੀ ਬੀਵੀ ਅੱਲ੍ਹਾ ਨੂੰ ਪਿਆਰੀ ਹੋ ਗਈ ਐ, ਦੂਸਰੀ ਵਾਰ ਘਰ ਵਸਾ ਲਵਾਂ, ਪਰ ਮੁਕੱਦਰ ਸਾਥ ਨਹੀਂ ਦੇ ਰਿਹਾ। ਉਹਦੀ ਆਵਾਜ਼ 'ਚ ਹਾਰ ਜਾਣ ਵਰਗੀ ਤਰਜ਼ ਸੀ। "ਵਿਆਹ ਕਰਵਾ ਕੇ ਹੋਰ ਕੀ, ਇੱਜ਼ਤ ਤਾਂ ਏਸੇ ਵਿੱਚ ਐ ਕਿ ਇਨਸਾਨ ਆਪਣਾ ਘਰ ਵਸਾ ਕੇ ਮੁਆਸ਼ਰੇ 'ਚ ਰਹੇ। ਐਵੇਂ ਇੱਧਰ-ਉੱਧਰ ਭਟਕਣ 'ਚ ਕੀ ਪਿਆ ਏ?" "ਇਹ ਵਿਆਹ ਲਈ ਮੰਨਦੀ ਨਹੀਂ?" ਮੈਂ ਮਲਕਾ ਬਾਰੇ ਪੁੱਛਿਆ। "ਨਹੀਂ, ਇਹਨੂੰ ਵੱਢਦਾ ਏ ਨਿਕਾਹ। ਇਹਦੀ ਆਜ਼ਾਦੀ ਦੇ ਰਾਹ 'ਚ ਰੋੜਾ ਬਣਦਾ ਏ ਤੇ ਮੈਂ ਇਹ ਬਰਦਾਸ਼ਤ ਵੀ ਨਹੀਂ ਕਰ ਸਕਾਂਗਾ ਕਿ ਮੇਰੀ ਬੀਵੀ ਬਾਹਰ ਆਸ਼ਨਾਈਆਂ ਕਰਦੀ ਫਿਰੇ।" ਉਹ ਨਫ਼ਰਤ ਨਾਲ ਬੋਲਿਆ। "ਕੀ ਮਤਲਬ?" ਮੈਂ ਹੈਰਾਨੀ ਨਾਲ ਪੁੱਛਿਆ। "ਮੇਰੇ ਇਕੱਲੇ ਨਾਲ ਥੋੜ੍ਹੀਓ। ਇਹ ਬਹੁਤ ਆਉਂਦੇ ਇਹਦੇ ਕੋਲ। ਮੈਨੂੰ ਖ਼ੁਦ ਪਤਾ ਏ। ਬਹੁਤ ਲੰਬੀ ਲਿਸਟ ਐ ਇਹਦੇ ਕੋਲ ਆਸ਼ਕਾਂ ਦੀ।" ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਨੂੰ ਵਿਸ਼ਵਾਸ ਨਾ ਆਇਆ, ਭਾਵੇਂ ਮੁਹੱਲੇ ਵਿੱਚ ਇਸ ਗੱਲ ਦੀ ਚਰਚਾ ਆਮ ਸੀ। "ਫਿਰ ਤੁਸੀਂ ਛੱਡ ਦਿਓ ਇਹਨੂੰ, ਸਹੀ ਤਰੀਕੇ ਨਾਲ ਵਿਆਹ ਕਰਵਾ ਕੇ ਆਪਣਾ ਘਰ ਵਸਾਓ। ਫ਼ਜ਼ੂਲ 'ਚ ਬਦਨਾਮੀ ਸਿਰ ਲੈਣ ਦਾ ਕੀ ਫ਼ਾਇਦਾ? ਨਾਲੇ ਉਹ ਤੁਹਾਡੀ ਇਨਸਲਟ ਵੀ ਤਾਂ ਬੜੀ ਕਰਦੀ ਐ।" ਮੈਨੂੰ ਉਹਦੀ ਨਿੱਤ ਹੁੰਦੀ ਦੁਰਗਤੀ ਦਾ ਪਤਾ ਸੀ। "ਕਿਸ ਦੇ ਨਾਲ ਘਰ ਵਸਾਵਾਂ? ਕੋਈ ਅੱਛੀ, ਸ਼ਰੀਫ਼ ਔਰਤ ਮਿਲੇ ਤਾਂ ਮੈਂ ਸਭ ਕੁਝ ਕਰਨ ਲਈ ਤਿਆਰ ਹਾਂ। ਪ੍ਰੋਫੈਸ਼ਨਲ, ਸੇਫ਼ ਵੂਮੈਨ। ਚਾਰ ਸੌ ਪੌਂਡ ਵੀਕ ਦੇ ਚੁੱਕਦਾ ਹਾਂ। ਇਕੱਲਾ ਵਾਂ, ਕੋਈ ਖ਼ਰਚਾ ਨਹੀਂ।" ਉਹਨੇ ਆਪਣੀ ਗੱਲ ਲਮਕਾ ਕੇ ਕਹੀ। "ਅੱਛਾ, ਫਿਰ ਤੁਹਾਨੂੰ ਵਿਆਹ ਕਰਵਾਉਣ 'ਚ ਕੋਈ ਪ੍ਰੌਬਲਮ ਨਹੀਂ ਆਉਣੀ ਚਾਹੀਦੀ। ਬਹੁਤ ਔਰਤਾਂ ਹਨ ਜਿਹੜੀਆਂ ਚੰਗੇ ਕਮਾਊ ਪਤੀ ਲੱਭਦੀਆਂ ਹਨ ਜੋ ਉਹਨਾਂ ਨੂੰ ਹਰ ਤਰ੍ਹਾਂ ਦਾ ਸੁੱਖ ਦੇ ਸਕਣ।" ਮੈਨੂੰ ਲੱਗਿਆ ਉਹ ਸੱਚਮੁੱਚ ਹੀ ਦੁਖੀ ਬੰਦਾ ਸੀ। "ਕਿੱਥੇ ਮਿਲਦੀਆਂ ਨੇ? ਮੈਨੂੰ ਤਾਂ ਕੋਈ ਨਹੀਂ ਮਿਲੀ। ਮੈਂ ਤਾਂ ਇਸ ਔਰਤ 'ਤੇ ਵੀ ਬਹੁਤ ਖ਼ਰਚਾ ਕਰ ਚੁੱਕਾ ਹਾਂ। ਇਹ ਖਾ-ਪੀ ਕੇ ਲੱਤ ਮਾਰਦੀ ਐ। ਕੋਈ ਕਮੀ ਨਹੀਂ। ਇੱਕ ਜਾਂਦਾ ਏ ਤੇ ਦੂਜਾ ਆ ਜਾਂਦਾ। ਮੇਰੇ ਕੋਲ ਸਭ ਮਾਲੂਮਾਤ ਹੈ।" ਉਹ ਗੁੱਸੇ 'ਚ ਬੋਲਿਆ। "ਕੋਈ ਸਬੂਤ ਵੀ ਹੈ?" ਮੈਂ ਪੁੱਛਿਆ। "ਸਬੂਤ ਬਹੁਤ ਨੇ। ਮੈਂ ਖ਼ੁਦ ਆਪਣੀਆਂ ਅੱਖਾਂ ਨਾਲ ਦੇਖਿਆ।
ਇਹਦੇ ਫਲੈਟ 'ਚ ਬੰਦੇ ਹੁੰਦੇ ਨੇ। ਇੱਕ ਪੱਗ ਵਾਲਾ ਆਉਂਦਾ, ਇੱਕ ਗੰਜਾ ਜਿਹਾ ਤੁਰਿਆ ਫਿਰਦਾ। ਕਦੇ ਕੋਈ ਦਾੜ੍ਹੀ ਵਾਲਾ ਇਹਦਾ ਮਹਿਮਾਨ ਹੁੰਦਾ ਏ ਤੇ ਕਦੇ ਕੋਈ ਕਾਫ਼ਰ ਇਹਦੇ 'ਤੇ ਡੋਰ ਭੰਨਦਾ ਹੁੰਦਾ। ਜਦੋਂ ਸਿਰਫ਼ ਇਹਦੇ ਬਾਵਰਚੀਖ਼ਾਨੇ ਦੀ ਲਾਈਟ ਬਲਦੀ ਹੋਵੇ ਤੇ ਬਾਕੀ ਸਾਰੇ ਫਲੈਟ 'ਚ ਹਨੇਰਾ ਹੋਵੇ, ਸਮਝ ਲਓ ਇਸ ਕੋਲ ਕੋਈ ਮਰਦ ਐ। ਫਿਰ ਇਹ ਕਿਸੇ ਨੂੰ ਡੋਰ ਨਹੀਂ ਖੋਲ੍ਹੇਗੀ, ਚਾਹੇ ਅਗਲਾ ਟੱਕਰਾਂ ਪਿਆ ਮਾਰਦਾ ਹੋਵੇ। ਕੋਈ ਠਿਕਾਣਾ ਵੀ ਹੁੰਦਾ ਏ ਕਿਸੇ ਚੀਜ਼ ਦਾ। ਐਨੀ ਭਟਕਣ, ਗੁੰਮਰਾਹ ਹੋ ਗਈ ਐ ਇਹ ਔਰਤ। ਗੁੰਮਰਾਹ ਹੋਈ ਔਰਤ ਕਦੇ ਵਾਪਸ ਸਹੀ ਰਸਤੇ 'ਤੇ ਨਹੀਂ ਆਉਂਦੀ।" ਉਹ ਮੈਨੂੰ ਔਰਤ ਦੀ ਜੀਵਨ ਫ਼ਿਲਾਸਫ਼ੀ ਸਮਝਾ ਰਿਹਾ ਸੀ। "ਤੇ ਗੁੰਮਰਾਹ ਹੋਏ ਮਰਦ ਆ ਜਾਂਦੇ ਨੇ?" ਮੈਂ ਪੁੱਛਿਆ। "ਮਰਦ ਦਾ ਕੀ ਜਾਂਦਾ ਏ? ਨ੍ਹਾਤਾ-ਧੋਤਾ ਘੋੜਾ ਹੁੰਦਾ ਏ, ਭਾਵੇਂ ਵੀਹ ਥਾਂ ਜਾ ਆਵੇ, ਪਰ ਉਹਦੀ ਪਾਕੀਜ਼ਗੀ ਨਹੀਂ ਜਾਂਦੀ। ਔਰਤ ਦੀ ਦਾਸਤਾਂ ਵੱਖਰੀ ਐ।" ਉਹ ਵਕੀਲਾਂ ਵਾਂਗ ਉੱਭੜਿਆ। "ਘੋੜਿਆਂ ਦਾ ਜ਼ਮਾਨਾ ਨਹੀਂ ਰਿਹਾ ਹੁਣ, ਇਸ ਲਈ ਇਹ ਮਿਸਾਲ ਦੇਣੀ ਵੀ ਫ਼ਜ਼ੂਲ ਐ। ਰਾਕਟਾਂ ਦੀ ਹੋਰ ਏਜ ਐ। ਰਾਕਟ ਏਜ ਵਿੱਚ ਕੋਈ ਵੀ ਸਪੀਡ ਫੜ ਸਕਦਾ, ਭਾਵੇਂ ਔਰਤ ਐ, ਭਾਵੇਂ ਮਰਦ।" ਮੈਨੂੰ ਉਹਦੀ ਗੱਲ ਫ਼ਜ਼ੂਲ ਲੱਗੀ ਸੀ। ਖੁੱਲ੍ਹ ਕੇ ਜ਼ੋਰ ਨਾਲ ਹੱਸਿਆ ਉਹ। "ਕਮਾਲ ਐ, ਤੁਹਾਡੇ ਖ਼ਿਆਲਾਤ ਵੀ ਅਜੀਬ ਨੇ।" ਉਹ ਬਹੁਤ ਦੇਰ ਤੱਕ ਹੱਸਦਾ ਰਿਹਾ। "ਮੈਂ ਤੁਹਾਡੀ ਗੱਲ ਸਹੀ ਮੰਨਦਾ ਹਾਂ। ਕੋਈ ਨਸੀਫ਼ ਔਰਤ ਮਿਲ ਜਾਏ ਤਾਂ ਮੈਂ ਬਰਾਬਰ ਦੇ ਹਕੂਕ ਦੇਣ ਲਈ ਤਿਆਰ ਵਾਂ। ਇੰਨਾ ਵਾਹਿਯਾਤ ਕਿਸਮ ਦਾ ਬੰਦਾ ਵੀ ਨਹੀਂ ਮੈਂ ਕਿ ਔਰਤ ਦਾ ਇਹਤਰਾਮ ਨਾ ਕਰ ਸਕਾਂ। ਤੁਸੀਂ ਦੱਸੋ ਕੋਈ ਤਰੀਕਾ ਜਿਸ ਨਾਲ ਮੈਨੂੰ ਕੋਈ ਅੱਛੀ ਖ਼ਾਤੂਨ ਮਿਲ ਸਕੇ। ਐਵੇਂ ਢਾਲ ਜਿਹੀ ਨਾ ਹੋਵੇ, ਕੋਈ ਕਰਾਰੀ ਚੀਜ਼ ਹੋਵੇ।" ਉਹਨੇ ਮੇਰੇ ਤੋਂ ਸਲਾਹ ਮੰਗੀ। "ਅਖ਼ਬਾਰ ਵਿੱਚ ਮੈਟਰੀਮੋਨੀਅਲ ਦੇ ਦੇਵੋ। ਕਿਸੇ ਮੈਰਿਜ ਬਿਊਰੋ ਦੇ ਮੈਂਬਰ ਬਣ ਜਾਓ। ਇੱਥੇ ਇੰਗਲੈਂਡ 'ਚ ਥਾਂ-ਥਾਂ 'ਤੇ ਫਰੈਂਡਸ਼ਿਪ ਕਲੱਬ ਖੁੱਲ੍ਹੇ ਹੋਏ ਨੇ ਤੇ ਕਿਸੇ ਨੂੰ ਜੁਆਇਨ ਕਰ ਲਵੋ। ਮੇਰਾ ਖ਼ਿਆਲ ਨਹੀਂ ਕਿ ਤੁਹਾਨੂੰ ਸਾਥੀ ਲੱਭਣ 'ਚ ਕੋਈ ਮੁਸ਼ਕਲ ਪੇਸ਼ ਆਏਗੀ।" ਮੈਂ ਕਈ ਸੁਝਾਅ ਦਿੱਤੇ। "ਨਹੀਂ-ਨਹੀਂ, ਇਹ ਸਭ ਕਮਰਸ਼ੀਅਲ ਤਰੀਕੇ ਨੇ। ਬਾਜ਼ਾਰੂ ਕਿਸਮ ਦੇ ਤਾਅਲੁਕ ਨਹੀਂ ਚਾਹੀਦੇ ਮੈਨੂੰ। ਆਪਣੇ ਮੁਆਸ਼ਰੇ ਵਿੱਚੋਂ ਹੀ ਕੋਈ ਗੱਲ ਬਣ ਜਾਵੇ ਤਾਂ ਠੀਕ ਐ। ਤੁਸੀਂ ਤਾਂ ਨਹੀਂ ਜਾਣਦੇ ਕਿਸੇ ਜ਼ਰੂਰਤਮੰਦ ਔਰਤ ਨੂੰ ਜਿਹਨੂੰ ਕਿਸੇ ਅੱਛੇ ਖ਼ਾਵੰਦ ਦੀ ਲੋੜ ਹੋਵੇ?" "ਆਪਣੇ ਪਿੱਛੇ ਫ਼ਿਲਹਾਲ ਤਾਂ ਨਹੀਂ, ਪਰ ਕਈ ਵਾਰ ਅਚਾਨਕ ਲੋਕ ਪੁੱਛਦੇ ਵੀ ਹੁੰਦੇ ਨੇ। ਜੇ ਕੋਈ ਅਜਿਹਾ ਕੇਸ ਮੇਰੇ ਸਾਹਮਣੇ ਆਇਆ ਤਾਂ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ।" ਮੈਂ ਸਰਸਰੀ ਜਵਾਬ ਦਿੱਤਾ। ਉਹ ਥੋੜ੍ਹੀ ਦੇਰ ਖੜ੍ਹਾ ਇੱਧਰ-ਉੱਧਰ ਦੀਆਂ ਗੱਲਾਂ ਕਰਦਾ ਰਿਹਾ ਤੇ ਫਿਰ ਲੰਗ ਮਾਰਦਾ ਬਾਜ਼ਾਰ ਵੱਲ ਨੂੰ ਚਲਾ ਗਿਆ। ਇਸ ਘਟਨਾ ਤੋਂ ਬਾਅਦ ਜਦੋਂ ਵੀ ਉਹ ਮੈਨੂੰ ਮਿਲਦਾ ਤਾਂ ਹਰ ਵਾਰੀ ਆਪਣੀ ਫ਼ਰਮਾਇਸ਼ ਯਾਦ ਕਰਵਾਉਂਦਾ, ਪਰ ਮੇਰੇ ਕੋਲ ਕੋਈ ਜਵਾਬ ਨਹੀਂ ਸੀ, ਇਸ ਲਈ ਮੈਂ ਗੱਲ ਆਈ-ਗਈ ਕਰ ਦਿੰਦੀ। ਇੱਕ ਦਿਨ ਫਿਰ ਸ਼ਾਮ ਨੂੰ ਮੈਂ ਰੋਡ 'ਤੇ ਖੜ੍ਹੀ ਪੱਛਮ 'ਚ ਡੁੱਬਦੇ ਸੂਰਜ ਨੂੰ ਦੇਖ ਰਹੀ ਸੀ। ਉਹ ਅਚਾਨਕ ਮੇਰੇ ਸਾਹਮਣੇ ਆ ਖੜ੍ਹਾ ਹੋਇਆ। "ਹੈਲੋ, ਕੀ ਮਿਜ਼ਾਜ ਨੇ?" ਉਹਨੇ ਪੁੱਛਿਆ। "ਠੀਕ ਐ, ਤੁਸੀਂ ਕਿਵੇਂ ਓ?" ਮੈਂ ਪੁੱਛਿਆ। "ਮੈਂ ਉਵੇਂ ਹੀ ਹਾਂ। ਤੁਹਾਨੂੰ ਕਈ ਦਿਨਾਂ ਤੋਂ ਤਲਾਸ਼ ਕਰ ਰਿਹਾ ਸੀ, ਤੁਸੀਂ ਮਿਲ ਨਹੀਂ ਰਹੇ। ਤੁਹਾਡੀ ਕਾਰ ਖੜ੍ਹੀ ਦੇਖੀ ਤਾਂ ਸੋਚਿਆ ਕਿਤੇ ਤੁਸੀਂ ਘਰ ਵਿੱਚ ਹੀ ਹੋਵੋ।" ਉਹ ਡੋਰ ਨੌਕ ਕਰਕੇ ਆਇਆ। ਪਰ ਕੋਈ ਜਵਾਬ ਨਹੀਂ ਮਿਲਿਆ। ਉਹਨੂੰ ਕਾਹਲੀ-ਕਾਹਲੀ ਬੋਲ ਰਿਹਾ ਸੀ, "ਮੇਰੀ ਕਾਰ ਦੀ ਪਛਾਣ ਐ ਤੁਹਾਨੂੰ?" ਮੈਂ ਹੈਰਾਨ ਹੋਈ। "ਪਛਾਣ ਕਿਉਂ ਨਹੀਂ? ਮੈਂ ਬਹੁਤ ਬਣਦਾ ਵਾਂ। ਇੱਕ ਵਾਰ ਜਿਹੜੀ ਚੀਜ਼ ਸਿੱਖ ਲਈ, ਤਮਾਮ ਉਮਰ ਨਹੀਂ ਭੁੱਲਦਾ।" ਫ਼ਖ਼ਰ ਨਾਲ ਬੋਲਿਆ। "ਅੱਛਾ, ਦੱਸੋ ਕਿਵੇਂ ਤਲਾਸ਼ ਕਰ ਰਹੇ ਸੀ ਤੁਸੀਂ ਮੈਨੂੰ?" ਮੈਂ ਸੋਚਿਆ ਉਹ ਅੱਜ ਫੇਰ ਮਲਕਾ ਨਾਲ ਲੜ ਕੇ ਆਇਆ ਹੋਵੇਗਾ। "ਮੇਰਾ ਕੰਮ ਕੀਤਾ ਕਿ ਨਹੀਂ ਤੁਸੀਂ?" ਉਹਨੇ ਮੈਨੂੰ ਪੁੱਛਿਆ। "ਨਹੀਂ, ਹਾਲੇ ਤਾਂ ਕੋਈ ਗੱਲ ਬਣੀ ਨਹੀਂ। ਪਰ ਤੁਸੀਂ ਫ਼ਿਕਰ ਨਾ ਕਰੋ, ਜਦੋਂ ਵੀ ਕੋਈ ਗੱਲ ਬਣਦੀ ਦਿਖੀ ਤਾਂ ਮੈਂ ਤੁਹਾਨੂੰ ਖ਼ੁਦ ਐਪਰੋਚ ਕਰਾਂਗੀ।" ਮੈਨੂੰ ਖਿਝ ਜਿਹੀ ਆਈ। "ਇੱਕ ਗੱਲ ਕਹਾਂ, ਤੁਸੀਂ ਗੁੱਸਾ ਤਾਂ ਨਹੀਂ ਮੰਨੋਗੇ?" ਉਹਨੇ ਨਰਮ ਆਵਾਜ਼ 'ਚ ਕਿਹਾ। "ਨਹੀਂ, ਤੁਸੀਂ ਆਪਣੇ ਬਾਰੇ ਕਦੇ ਸੋਚਿਆ ਏ ਕੁਝ?" ਉਹਦੀਆਂ ਅੱਖਾਂ 'ਚ ਹਲਕੀ ਜਿਹੀ ਚਮਕ ਆ ਗਈ। "ਕੀ ਮਤਲਬ?" ਮੈਨੂੰ ਸਮਝ ਨਹੀਂ ਆਇਆ। "ਤੁਸੀਂ ਸ਼ਾਦੀਸ਼ੁਦਾ ਤਾਂ ਨਹੀਂ ਹੋ?" ਉਹਨੇ ਕਿਹਾ। "ਨਹੀਂ।" ਮੇਰਾ ਜਵਾਬ ਸੀ। "ਕੀ ਕੰਮ ਕਰਦੇ ਓ?" ਉਹ ਬੋਲਿਆ। "ਮੈਂ ਸੋਸ਼ਲ ਵਰਕਰ ਆਂ।" ਮੈਂ ਕਿਹਾ। "ਲੋਕਾਂ ਦਾ ਭਲਾ ਕਰਦੇ ਫਿਰਦੇ ਓ। ਕਦੇ ਆਪਣੇ ਬਾਰੇ ਵੀ ਤਾਂ ਸੋਚੋ।" ਉਹਦੀ ਆਵਾਜ਼ 'ਚ ਹਮਦਰਦੀ ਜਾਗ ਪਈ ਸੀ। "ਕੀ ਸੋਚਾਂ?" ਮੈਂ ਹੈਰਾਨ ਹੋਈ। "ਆਪਣੀ ਲਾਈਫ਼ ਸੈੱਟ ਕਰੋ। ਕੋਈ ਅੱਛਾ ਬੰਦਾ ਲੱਭੋ, ਆਪਣਾ ਘਰ ਵਸਾਓ।" ਉਹ ਹੁਣ ਮੈਨੂੰ ਸਮਝਾ ਰਿਹਾ ਸੀ। "ਕੀਹਦੇ ਨਾਲ? ਕਿੱਥੇ ਮਿਲਦੇ ਨੇ ਅੱਛੇ ਬੰਦੇ?" ਮੈਂ ਬੇਰੁਖ਼ੀ ਨਾਲ ਪੁੱਛਿਆ। "ਮਾਸ਼ਾ ਅੱਲਾਹ। ਅੱਛੀ ਸ਼ਕਲ-ਸੂਰਤ ਐ, ਪੜ੍ਹੇ-ਲਿਖੇ ਓ, ਪੂਰੇ ਸ਼ਬਾਬ 'ਤੇ ਓ, ਤੁਹਾਨੂੰ ਬੰਦਿਆਂ ਦੀ ਕੀ ਕਮੀ?" ਉਹਨੇ ਮੈਨੂੰ ਹੌਸਲਾ ਦਿੱਤਾ। ਧੰਨਵਾਦ।